ਇੱਕ ਵੱਡੀ ਖਬਰ ਤੁਹਾਨੂੰ ਦੱਸ ਰਹੀਆਂ ਜੋ ਕਿ ਸਿਹਤ ਵਿਭਾਗ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਰੇ ਪਰਿਵਾਰ ਦੇ ਵਿੱਚੋਂ ਕਿਸੇ ਨਾ ਕਿਸੇ ਵਿਅਕਤੀ ਨੂੰ ਅਜਹੀਆਂ ਬਿਮਾਰੀਆਂ ਜ਼ਰੂਰ ਨੇ ਜਿਹੜਾ ਕਿ ਦਵਾਈਆਂ ਜ਼ਰੂਰ ਵਰਤਦਾ ਸੋ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਵੀ ਦਿਲ ਦੀ ਕੋਈ ਪ੍ਰੋਬਲਮ ਹੈ ਖਾਂਸੀ ਜ਼ੁਖਾਮ ਹੈ ਸ਼ੂਗਰ ਹੈ ਹਾਈ ਬੀਪੀ ਦੀ ਟੈਨਸ਼ਨ ਹੈ ਉਸ ਤੋਂ ਇਲਾਵਾ ਦਿਲ ਦੀ ਕੋਈ ਟੈਨਸ਼ਨ ਹੈ ਦਿਲ ਦੀ ਕੋਈ ਬਿਮਾਰੀ ਰਿਪੀਟਾ ਇੱਕ ਖਬਰ ਸਿਹਤ ਵਿਭਾਗ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਜਿਸ ਤੋਂ ਬਾਅਦ ਹਰ ਪਾਸੇ ਇੱਕ ਹਲਚਲ ਮਚ ਗਈ ਹੈ ਕਿਉਂਕਿ ਸਿਹਤ ਵਿਭਾਗ ਦੇ ਵੱਲੋਂ ਹੁਣ ਫਿਰ ਤੋਂ 112 ਦਵਾਈਆਂ ਨੂੰ ਬੈਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ 112 ਦਵਾਈਆਂ ਬੈਨ ਹੋ ਗਈਆਂ ਨੇ ਜਿਨ੍ਹਾਂ ਦੇ ਵਿੱਚੋਂ ਦਿਲ ਸ਼ੂਗਰ ਹਾਈ ਬੀਪੀ ਇਸ ਤੋਂ ਇਲਾਵਾ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੀਆਂ ਦਵਾਈਆਂ ਮਿਰਗੀ ਦੀ ਦਵਾਈ ਹੋਵੇ ਜਿਹੜੀਆਂ ਕਿ ਬਹੁਤ ਜ਼ਿਆਦਾ ਪੱਧਰ ਉੱਤੇ ਲਈਆਂ ਜਾਂਦੀਆਂ ਨੇ ਪਰ ਹੁਣ ਉਹਨਾਂ ਤੇ ਬੈਨ ਲਗਾ ਦਿੱਤਾ ਗਿਆ ਕਿਉਂ ਕਿਉਂਕਿ ਇਹ 52 ਟੈਸਟਾਂ ਦੇ ਵਿੱਚ ਫੇਲ ਹੋ ਚੁੱਕੀਆਂ ਨੇ ਦੱਸਦੀ ਹੈ ਕਿ 52 ਲੈਬਾਂ ਦੇ ਵਿੱਚ ਟੈਸਟ ਕਰਵਾਏ ਗਏ ਸਨ ਇਹਨਾਂ 112 ਦਵਾਈਆਂ ਦੇ ਜਿੱਥੇ ਕਿ ਫੇਲ ਪਾਈਆਂ ਗਈਆਂ ਨੇ ਇਸ ਤੋਂ ਬਾਅਦ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲੈਂਦਿਆਂ ਹੋਇਆਂ ਇਹਨਾਂ ਤੇ ਬੈਨ ਲਗਾ ਦਿੱਤਾ ਗਿਆ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਜਿਹੜੀਆਂ 8 ਦਵਾਈਆਂ ਸੀ ਉਹ ਬੈਨ ਕੀਤੀਆਂ ਗਈਆਂ ਸੀ ਤੇ ਉਸ ਦੇ ਵਿੱਚ ਇੱਕ ਕਫ ਸਿਰਫ ਸੀ ਯਾਨੀ ਕਿ ਖਾਂਸੀ ਦੀ ਦਵਾਈ ਸੀ ਜਿਹੜੀ ਕਿ ਬਹੁਤ ਜ਼ਿਆਦਾ ਵਰਤੀ ਜਾਂਦੀ ਸੀ ਪਰ ਉਸ ਨੂੰ ਵੀ ਬੈਨ ਕਰ ਦਿੱਤਾ ਗਿਆ ਇਸ ਬਾਰੇ ਸਿਹਤ ਮੰਤਰੀ ਨੇ ਕੀ ਕਿਹਾ ਆ ਸੁਣਦੇ ਆਂ ਸਸ਼ੀ ਕਾਰ ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਖਬਰਾਂ ਚੱਲਦੀਆਂ ਕਿ ਜਿਹ ਪਿੱਛੇ ਜੇ ਖਾਂਸੀ ਦੀ ਦਵਾਈ ਦਾ ਹੋਇਆ ਸੀਗਾ ਜਿਹੜੀ ਕਿ ਮੱਧ ਪ੍ਰਦੇਸ਼ ਵਿੱਚ ਬੱਚਿਆਂ ਲਈ ਜਾਨਲੇਵਾ ਸਾਬਤ ਹੋਈ ਇਹ ਜ਼ਰੂਰੀ ਹੈ ਕਿ ਜਿਹੜੀ ਦਵਾਈਆਂ ਹੈਗੀਆਂ ਉਹ ਉੱਚ ਪੱਧਰ ਦੀਆਂ ਉੱਚ ਮਿਆਰ ਦੀਆਂ ਹੋਣੀਆਂ ਚਾਹੀਦੀਆਂ ਕਿਉਂਕਿ ਮਰੀਜ਼ ਨੂੰ ਡਾਕਟਰ ਤੇ ਦਵਾਈਆਂ ਤੇ ਵਿਸ਼ਵਾਸ ਹੁੰਦਾ ਹੈਗਾ ਇਸ ਲਈ ਪੰਜਾਬ ਸਰਕਾਰ ਔਰ ਜਿਹੜੀ ਸੈਂਟਰ ਦੀ ਏਜੰਸੀ ਐਸਟੈਸਕੋ ਜਨੂੰ ਅਸੀਂ ਕਹਿੰਦੇ ਹਾਂ ਸੈਂਟਰਲ ਡਰੱਗ ਸਟੈਂਡਰਡ ਅਥਾਰਟੀ ਆਫ ਇੰਡੀਆ ਉਹ ਲਗਾਤਾਰ ਦਵਾਈਆਂ ਦੀ ਜਿਹੜੀ ਹੈਗੀ ਗੁਣਵੱਤਾ ਚੈੱਕ ਕਰਦੇ ਔਰ ਜਿਹੜੀਆਂ ਦਵਾਈਆਂ ਸਬਸਟੈਂਡਰਡ ਜਿਹੜੀਆਂ ਘਟੀਆਂ ਪਾਈਆਂ ਜਾਂਦੀਆਂ ਜਿਹੜੀਆਂ ਜਿਹੜਾ ਨਾਲ ਕੇ ਪੇਸ਼ੈਂਟ ਦੇ ਬਿਮਾਰੀ ਠੀਕ ਨਹੀਂ ਹੋਣੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬੈਨ ਕਰ ਦਿੱਤਾ ਹੈਗਾ 112 ਦੇ ਕਰੀਬ ਦਵਾਈਆਂ ਹੈਗੀਆਂ ਉਹ ਪੰਜਾਬ ਦੇ ਵਿੱਚ ਨਾ ਵੇਚੀਆਂ ਜਾ ਸਕਦੀਆਂ ਤੇ ਨਾ ਕਿਸੇ ਨੂੰ ਦਿੱਤੀਆਂ ਜਾ ਸਕਦੀਆਂ ਇਹ ਅਸੀਂ ਵੈਸੇ ਜਿਹੜੀ ਇਹ ਸਾਰੀ ਸੂਚਨਾ ਹੈਗੀ ਆ ਅਸੀਂ ਪੰਜਾਬ ਦੇ ਜਿੰਨੇ ਵੀ ਡਾਕਟਰ ਹੈ ਸਰਕਾਰੀ ਹਸਪਤਾਲਾਂ 'ਚ ਕੰਮ ਕਰਨ ਵਾਲੇ ਜਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਾਈਵੇਟ ਜਾਂ ਕਾਰਪੋਰੇਟ ਹਸਪਤਲ ਦੇ ਔਰ ਜਿੰਨੇ ਕੇਮਿਸਟ ਹੈਗੇ ਆ ਉਹਨਾਂ ਦੇ ਸਾਰਿਆਂ ਦੇ ਨਾਲ ਜਿਹੜੇ ਸਾਡੇ ਡਰੱਗ ਕੰਟਰੋਲ ਅਫਸਰ ਹੈ ਉਹ ਸਾਂਝੀ ਕਰਦੇ ਆ ਇਨਫੋਰਮੇਸ਼ਨ ਪਰ ਇਹ ਜ਼ਰੂਰੀ ਆ ਕਿਉਂਕਿ ਇਹਦਾ ਸਿੱਧਾ ਸਬੰਧ ਲੋਕਾਂ ਦੀ ਸਿਹਤ ਦੇ ਨਾਲ ਹੈ ਬਿਮਾਰੀਆਂ ਦੇ ਇਲਾਜ ਦੇ ਨਾਲ ਹੈ ਕਿ ਲੋਕਾਂ ਨੂੰ ਵੀ ਇਹ ਗੱਲਾਂ ਪਤਾ ਹੋਣ ਇਸ ਕਰਕੇ ਅਸੀਂ ਇਹ ਸਾਰੀ ਜਿਹੜੀ ਸੂਚਨਾ ਹੈਗੀ ਆ ਮੈਂ ਜਨਤਾਰਨ ਸਾਂਝੀ ਕਰ ਰਿਹਾ ਹਾਂ ਔਰ ਲਗਾਤਾਰ ਆਰ ਮਹੀਨੇ ਮਾਜੂਦ ਜਿਵੇਂ ਅਸੀਂ ਟੈਸਟ ਕਰਾਂਗੇ ਜਿਹੜੀ ਦਵਾਈ ਟੈਸਟ ਵਿੱਚ ਫੇਲ ਹੋ ਜਾਏਗੀ ਔਰ ਲੋਕਾਂ ਨੂੰ ਨਹੀਂ ਵੇਚੀ ਜਾ ਸਕਦੀ ਨਹੀਂ ਦਿੱਤੀ ਜਾ ਸਕਦੀ ਕਿਸੇ ਵੀ ਹਾਲਤ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਖਲਵਾੜ ਨਹੀਂ ਕਰਨ ਦਿੱਤਾ ਜਾਏਗਾ ਕਿਸੇ ਨੂੰ ਵੀ ਔਰ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਅਸੀਂ ਫੈਕਟਰੀਆਂ ਬੰਦ ਕਰਾਈਆਂ ਉਹਨਾਂ ਦੀਆਂ ਫੈਕਟਰੀਆਂ ਵੀ ਬੰਦ ਕਰਾਈਆਂ ਜਾਣਗੀਆਂ ਉਹਨਾਂ ਤੇ ਪਰਚੇ ਵੀ ਹੋਣਗੇ ਤੇ ਉਹਨਾਂ ਨਾਲ ਸ਼ਕਤੀ ਨਾਲ ਨਿਪਟਾਇਆ ਜਾਊਗਾ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਧ ਵੈਸੇ ਜਿਹੜਾ ਸਿਹਤ ਮਹਿਕਮਾ ਹੈਗਾ ਉਹਨੇ ਪੂਰਾ ਬੰਦੋਬਸਤ ਕੀਤਾ ਹੋਇਆ ਕਿ ਜਿਹੜੇ ਵੀ ਇਹਦੇ ਨਾਲ ਸੰਬੰਧਤ ਚਾਹੇ ਉਹਦੇ ਜਿਹੜੇ ਰੈਗੂਲੇਟਿੰਗ ਆਫੀਸਰਸ ਹੈਗੇ ਆ ਜਿਨ੍ਹਾਂ ਦੀ ਡਿਊਟੀ ਆ ਜਾਂ ਜਿਹੜੇ ਡਿਸਪੈਂਸਿੰਗ ਕਰਨ ਵਾਲੇ ਡਾਕਟਰਸ ਔਰ ਫਾਰਮਾਸਿਸਟ ਔਰ ਜਿੰਨੇ ਵੀ ਸਾਡਾ ਮੈਡੀਕਲ ਸਟਾਫ ਹੈਗਾ ਉਹਨਾਂ ਸਾਰਿਆਂ ਨੂੰ ਇਹ ਸੂਚਨਾ ਭੇਜ ਦਿੱਤੀ ਗਈ ਆ ਤੇ ਸਾਰਿਆਂ ਨੇ ਆਪਾਂ ਧਿਆਨ ਰੱਖਣਾ ਕਿ ਕੋਈ ਵੀ ਜਿਹੜੇ ਹੈਗੇ ਆ ਲੋਕਾਂ ਦੀ ਸਿਹਤ ਨਾਲ ਕਰਵਾੜ ਕਰਨ ਵਾਲਾ ਚਾਹੇ ਗੱਲ ਖਾਣੇ ਦੀ ਹੋਵੇ ਚਾਹੇ ਦਵਾਈਆਂ ਦੀ ਹੋਵੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ ਬਹੁਤ-ਬਹੁਤ ਧੰਨਵਾਦ